ਖਾਲਸਾ ਪੰਥ ਦੀ ਸ਼ਾਨ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ। ਨਾਟਕ ਦ੍ਰਿਸ਼ ਦੂਜਾ। ਸਥਾਨ ਤੇਜਾ ਸਿੰਘ ਦਾ ਘਰ। ਉਸ ਦੀ ਪਤਨੀ ਰਾਮ ਕੌਰ, ਕੁੜੀ ਅਤੇ ਬੂਟਾ ਸਿੰਘ ਆਪੋ ਆਪਣੇ ਕੰਮੀਂ ਲੱਗੇ ਹੋਏ ਹਨ ਅਤੇ ਕੁਝ ਗੱਲਾਂ ਕਰ ਰਹੇ ਹਨ। ਤੇਜਾ ਸਿੰਘ: ਸਿੱਖ ਜਥਿਆਂ ਨੇ ਬੁਰੀ ਤਰ੍ਹਾਂ ਮਾਰ ਭਜਾਇਆ ਹੈ ਨਾਦਰ ਸ਼ਾਹ ਨੂੰ। ਲੱਗਦਾ ਹੈ ਕਿ ਹੁਣ ਉਹ ਕਦੇ ਵੀ ਹਿੰਦੁਸਤਾਨ ਵੱਲ ਮੂੰਹ ਨਹੀਂ ਕਰੇਗਾ। ਬੂਟਾ ਸਿੰਘ: ਪਹਿਲਾਂ ਵੀ ਉਹ ਕਈ ਹੱਲੇ ਕਰ ਚੁੱਕਿਆ ਹੈ। ਲੱਗਦਾ ਹੈ ਕਿ ਨਹੀਂ ਹਟੇਗਾ। ਜਿਸ ਨੂੰ ਰੱਸੇ ਚੱਬਣ ਦੀ ਆਦਤ ਪੈ ਜਾਵੇ। ਪਰ ਆਪਣੇ ਜੱਸਾ ਸਿਉਂ ਦੀ ਤਲਵਾਰ ਦੀਆਂ ਤਾਂ ਧੂਮਾਂ ਪੈ ਗਈਆਂ। ਚੌਹੀਂ ਪਾਸੀਂ ਉਸੇ ਦੀਆਂ ਗੱਲਾਂ ਹੋ ਰਹੀਆਂ ਨੇ। ਉਸ ਦੀ ਬਹਾਦਰੀ ਦੇ ਕਾਰਨਾਮੇ ਸੁਣ ਵੇਖ ਕੇ ਤਾਂ ਹਾਕਮ ਜ਼ਕਰੀਆ ਖਾਨ, ਖਾਨ ਬਹਾਦਰ ਵੀ ਬੜਾ ਖੁਸ਼ ਹੋਇਆ। ਤੇਜਾ ਸਿੰਘ: ਹਾਂ, ਜ਼ਕਰੀਆ ਖਾਨ ਤਾਂ ਉਸ ਤੋਂ ਬੜਾ ਹੀ ਖੁਸ਼ ਹੈ। ਉਹ ਹੋਰ ਵੀ ਕਈ ਮੁਹਿੰਮ ਕਈ ਮੁਹਿੰਮਾਂ ਵਿੱਚ ਉਸ ਦੀ ਸਹਾਇਤਾ ਲੈ ਰਿਹਾ। ਉਹ ਨਵੀਆਂ-ਨਵੀਆਂ ਮੱਲਾਂ ਮਾਰ ਰਿਹਾ। ਉਹ ਤਾਂ ਬੂਟਾ ਸਿੰਘ: ਉਹ ਤਾਂ ਠੀਕ ਹੈ, ਪਰ ਜਿਹੜਾ ਘਾਟਾ ਉਸ ਨੂੰ ਆਪਣੇ ਪਿਤਾ ਸਰਦਾਰ ਭਗਵਾਨ ਸਿੰਘ ਦੀ ਸ਼ਹੀਦੀ ਦਾ ਪਿਆ, ਉਹ ਵੀ ਘੱਟ ਦੁਖਦਾਇਕ ਨਹੀਂ। ਵਜ਼ੀਰਾਬਾਦ ਦੀ ਇਹ ਲੜਾਈ ਜੱਸਾ ਸਿੰਘ ਨੂੰ ਸਦਾ ਯਾਦ ਰਹੇਗੀ। ਭਗਵਾਨ ਸਿੰਘ ਲੜਿਆ ਵੀ ਬਹੁਤ ਬਹਾਦਰੀ ਨਾਲ, ਪਰ ਹੋਣੀ ਨੂੰ ਕੌਣ ਟਾਲ ਸਕਦਾ ਹੈ। ਉਹ ਬੜੀ ਬਹਾਦਰੀ ਨਾਲ ਲੜਦਾ-ਲੜਦਾ ਸ਼ਹੀਦ ਹੋਇਆ ਹੈ। ਉਸ ਦੀ ਸ਼ਹੀਦੀ ਨੌਜਵਾਨ ਸਿੱਖ ਜੁਝਾਰੂਆਂ ਲਈ ਸਦਾ ਹੀ ਪ੍ਰੇਰਨਾ ਸਰੋਤ ਰਹੇਗੀ। ਵਾਧੇ ਘਾਟੇ ਤਾਂ ਚੱਲਦੇ ਹੀ ਰਹਿੰਦੇ ਹਨ। ਤੇਜਾ ਸਿੰਘ: ਹਾਂ, ਵਾਧੇ ਘਾਟੇ ਤਾਂ ਚੱਲਦੇ ਹੀ ਰਹਿੰਦੇ ਹਨ। ਜੇ ਨਾਦਰ ਸ਼ਾਹ ਦੇ ਵਿਰੁੱਧ ਸਿੱਖਾਂ ਨੇ ਮੁਗਲ ਹਾਕਮ ਜ਼ਕਰੀਆ ਖਾਨ ਦਾ ਸਾਥ ਦਿੱਤਾ ਤਾਂ ਉਹ ਸਿੱਖਾਂ ਵਿਰੁੱਧ ਕੁਝ ਨਰਮ ਵੀ ਪੈ ਗਿਆ। ਜਿਹੜੇ ਸਿੱਖ ਜੰਗਲਾਂ ਵਿੱਚ ਰਹਿ ਕੇ ਦਿਨ ਕਟੀ ਕਰ ਰਹੇ ਸਨ, ਹੁਣ ਉਹ ਵੀ ਬਾਹਰ ਪਿੰਡਾਂ ਵਿੱਚ ਆ ਗਏ ਹਨ। ਸਿੱਖੀ ਦਾ ਬੋਲਬਾਲਾ ਹੋਣਾ ਸ਼ੁਰੂ ਹੋ ਗਿਆ ਹੈ। ਉਂਝ ਜੇ ਦੇਖਿਆ ਜਾਵੇ ਤਾਂ ਸਿੱਖ ਅਜੇ ਸੰਗਠਿਤ ਵੀ ਨਹੀਂ ਹਨ। ਉਹ ਇਕੱਲੇ ਨਾਦਰ ਸ਼ਾਹ ਦਾ ਮੁਕਾਬਲਾ ਵੀ ਨਹੀਂ ਕਰ ਸਕਦੇ ਨਹੀਂ ਸਨ ਕਰ ਸਕਦੇ। ਜੇ ਆਪਣੇ ਅੜੀਅਲ ਵਤੀਰੇ ਕਾਰਨ ਉਹ ਜ਼ਕਰੀਆ ਖਾਨ ਨੂੰ ਜਵਾਬ ਦੇ ਦਿੰਦੇ ਤਾਂ ਜ਼ਕਰੀਆ ਖਾਨ ਨੇ ਹੁਣ ਸਿੱਖਾਂ ਨੂੰ ਕਿੱਥੇ ਟਿਕ ਟਿਕਣ ਦੇਣਾ ਸੀ। ਨਾਦਰ ਸ਼ਾਹ ਤੋਂ ਵਿਹਲਾ ਹੋ ਕੇ ਉਸਨੇ ਸਿੱਖਾਂ ਉੱਤੇ ਹੀ ਟੁੱਟ ਕੇ ਪੈ ਜਾਣਾ ਸੀ। ਰਾਮ ਕੌਰ: ਕਹਿੰਦੇ ਨੇ ਕਿ ਜੱਸਾ ਸਿੰਘ ਦੀ ਸੂਰਮਗਤੀ ਤੋਂ ਖੁਸ਼ ਹੋ ਕੇ ਜ਼ਕਰੀਆ ਖਾਨ ਉਸ ਨੂੰ ਪੰਜ ਪਿੰਡਾਂ ਦੀ ਜਗੀਰਦਾਰੀ ਦੇ ਰਿਹਾ ਹੈ। ਤੇਜਾ ਸਿੰਘ: ਦੇ ਕੀ ਰਿਹਾ, ਉਹ ਤਾਂ ਦੇ ਚੁੱਕਿਆ। ਜੱਸਾ ਸਿੰਘ ਦੇ ਪਰਿਵਾਰ ਨੂੰ ਉਸਨੇ ਪੂਰੀ ਤਰ੍ਹਾਂ ਅਪਣਾ ਲਿਆ। ਉਹਨਾਂ ਨੂੰ ਅੰਮ੍ਰਿਤਸਰ ਦੇ ਇਲਾਕੇ ਦੇ ਪੰਜ ਪਿੰਡ ਵੱਲਾ, ਵੇਰਕਾ, ਸੁਲਤਾਨ ਪਿੰਡ, ਤੁੰਗ ਅਤੇ ਚੱਬਾ ਦੇ ਪੱਟੇ ਲਿਖ ਦਿੱਤੇ ਹਨ ਅਤੇ ਜੱਸਾ ਸਿੰਘ ਨੂੰ ਰਸਾਲਦਾਰ ਥਾਪ ਦਿੱਤਾ ਹੈ। ਜੱਸਾ ਸਿੰਘ ਨੇ ਵੱਲਾ ਪਿੰਡ ਵਿੱਚ ਰਿਹਾਇਸ਼ ਕਰ ਲਈ ਹੈ। ਬਾਕੀ ਪਿੰਡਾਂ ਦੇ ਪ੍ਰਬੰਧ ਉਸ ਦੇ ਭਰਾ ਦੇਖਦੇ ਹਨ।
ਬੂਟਾ ਸਿੰਘ: ਫਿਰ ਉਸ ਨੂੰ ਤਾਂ ਰਾਜ ਪ੍ਰਬੰਧ ਦਾ ਚੰਗਾ ਤਜਰਬਾ ਵੀ ਹੋ ਜਾਵੇਗਾ। ਤੇਜਾ ਸਿੰਘ: ਹਾਂ ਹਾਂ, ਕਿਉਂ ਨਹੀਂ। ਪਿੰਡਾਂ ਵਿੱਚ ਸਿੱਖਾਂ ਵੱਲੋਂ ਸੁਰੱਖਿਆ ਪ੍ਰਬੰਧ ਚਲਾਏ ਜਾਂਦੇ ਹਨ। ਹਿੰਦੂਆਂ, ਮੁਸਲਮਾਨਾਂ ਅਤੇ ਸਿੱਖਾਂ ਦੇ ਘਰਾਂ ਅਤੇ ਜਾਇਦਾਦ ਦਾ ਜਾਇਦਾਦ ਦੀ ਜ਼ਾਲਮਾਂ ਅਤੇ ਲੁਟੇਰਿਆਂ ਤੋਂ ਰਾਖੀ ਕੀਤੀ ਜਾਂਦੀ ਹੈ। ਝਗੜੇ ਸੁਲਝਾਏ ਜਾਂਦੇ ਹਨ। ਸਿੱਖਾਂ ਦਾ ਇਹ ਪ੍ਰਬੰਧ ਬਿਨਾਂ ਕਿਸੇ ਮਜ਼ਹਬ ਜਾਂ ਧਰਮ ਦੇ ਵਿਤਕਰੇ ਤੋਂ ਚੱਲ ਰਿਹਾ ਹੈ। ਗਰੀਬ ਮੁਸਲਮਾਨ ਪਰਿਵਾਰਾਂ ਨੂੰ ਵੀ ਇਸ ਪ੍ਰਬੰਧ ਵਿੱਚ ਪੂਰਾ ਭਰੋਸਾ ਹੈ। ਰਾਮ ਕੌਰ: ਇਹ ਸਾਰਾ ਕੁਝ ਮੁਫ਼ਤੋ ਮੁਫ਼ਤੀ ਤਾਂ ਨਹੀਂ ਹੁੰਦਾ ਹੋਣਾ? ਅਜਿਹੇ ਸੁਰੱਖਿਆ ਪ੍ਰਬੰਧ ਦੇ ਵੀ ਬੜੇ ਖਰਚੇ ਹੋਣੇ ਨੇ। ਬੂਟਾ ਸਿੰਘ: ਖਰਚੇ ਕਿਉਂ ਨਹੀਂ, ਖਰਚੇ ਤਾਂ ਹੁੰਦੇ ਹੀ ਹੋਣਗੇ। ਤੇਜਾ ਸਿੰਘ: ਇਹਨਾਂ ਖਰਚਿਆਂ ਨੂੰ ਪੂਰਾ ਕਰਨ ਲਈ ਪਿੰਡਾਂ ਦੇ ਲੋਕ ਆਪਣੀ ਫਸਲ ਵਿੱਚੋਂ ਕੁਝ ਹਿੱਸਾ ਰਸਾਲਦਾਰ ਕੋਲ ਜਮ੍ਹਾਂ ਕਰਵਾਉਂਦੇ ਹਨ। ਰਾਮ ਕੌਰ: ਕੁਝ ਵੀ ਹੋਵੇ, ਸਿੱਖਾਂ ਲਈ ਫੇਰ ਵੀ ਖੁਸ਼ਹਾਲੀ ਦੇ ਦਿਨ ਹਨ। ਆਪਣਾ ਧਰਮ ਪੂਰੀ ਤਰ੍ਹਾਂ ਮੰਨਣ ਦੀ ਆਜ਼ਾਦੀ ਹੈ। ਅਸੀਂ ਪਾਠ ਕਰ ਸਕਦੇ ਹਾਂ, ਆਪਣੇ ਰਸਮੋ ਰਿਵਾਜਾਂ ਨੂੰ ਪੂਰਿਆਂ ਕਰ ਸਕਦੇ ਹਾਂ। ਬਾਹਰੋਂ ਗੱਡਿਆਂ ਦੇ ਚੱਲਣ ਦੀ ਚੀਂ-ਚੀਂ, ਬਲਦਾਂ ਦੀਆਂ ਟੱਲੀਆਂ ਅਤੇ ਉੱਚੀ-ਉੱਚੀ ਸ਼ਬਦ ਪੜ੍ਹਨ ਦੀਆਂ ਆਵਾਜ਼ਾਂ ਆਉਂਦੀਆਂ ਹਨ। ਆਵਾਜ਼ਾਂ: ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ, ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ, ਧੰਨ ਧੰਨ ਰਾਮਦਾਸ ਗੁਰ। ਆਵਾਜ਼ਾਂ ਹੋਰ ਨੇੜੇ ਆ ਕੇ ਉੱਚੀਆਂ ਹੋ ਕੇ ਰੁਕ ਜਾਂਦੀਆਂ ਹਨ। ਕੁਝ ਸਿੱਖ ਔਰਤਾਂ ਅਤੇ ਬੱਚੇ ਹੱਥਾਂ ਵਿੱਚ ਤਸਲੇ, ਕਹੀਆਂ ਅਤੇ ਟੋਕਰੀਆਂ ਚੁੱਕੀ ਸਟੇਜ ਦੇ ਇੱਕ ਪਾਸੇ ਤੋਂ ਦਾਖਲ ਹੁੰਦੇ ਹਨ। ਤੇਜਾ ਸਿੰਘ ਦੇ ਪਰਿਵਾਰ ਦੇ ਮੈਂਬਰ ਉਹਨਾਂ ਨੂੰ ਦੇਖ ਕੇ ਹੱਥ ਜੋੜ ਕੇ ਖੜ੍ਹ ਜਾਂਦੇ ਹਨ। ਯਾਤਰੀ ਪਹਿਲਾ: ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਸਾਰੇ ਹੱਥ ਜੋੜ ਕੇ ਨਾਲ ਹੀ ਫਤਿਹ ਦਾ ਜਵਾਬ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਜਾ ਸਿੰਘ: ਸਿੰਘ ਜੀ ਦੱਸੋ, ਅੱਜ ਕਿੱਧਰ ਨੂੰ ਚਾਲੇ ਪਾਏ ਹਨ? ਬੈਠੋ, ਲੱਸੀ ਪਾਣੀ ਜਾਂ ਲੰਗਰ ਛਕੋ। ਯਾਤਰੀ ਦੂਜਾ: ਅਸੀਂ ਅੰਮ੍ਰਿਤਸਰ ਵੱਲ ਜਾ ਰਹੇ ਹਾਂ। ਤੁਹਾਨੂੰ ਪਤਾ ਹੀ ਹੋਣਾ ਕਿ ਆਪਣੇ ਸਰਦਾਰ ਜੱਸਾ ਸਿੰਘ ਜੀ ਉੱਥੇ ਇੱਕ ਬੜਾ ਵੱਡਾ ਕਿਲ੍ਹਾ ਉਸਾਰ ਰਹੇ ਨੇ। ਤੇਜਾ ਸਿੰਘ: ਕਿਲ੍ਹਾ? ਕਿਹੜਾ ਕਿਲ੍ਹਾ? ਅਸੀਂ ਤਾਂ ਨਹੀਂ ਸੁਣਿਆ। ਹੈਰਾਨੀ ਪ੍ਰਗਟ ਕਰਦਾ ਹੈ। ਯਾਤਰੀ ਦੂਜਾ: ਪਿਛਲੇ ਦਿਨੀਂ ਅੰਮ੍ਰਿਤਸਰ ਵਿਖੇ ਸਿੱਖਾਂ ਦਾ ਇੱਕ ਬੜਾ ਵੱਡਾ ਇਕੱਠ ਹੋਇਆ। ਇਸ ਇਕੱਠ ਵਿੱਚ ਸਾਰੇ ਸਿੱਖ ਜਥਿਆਂ ਦੇ ਸਰਦਾਰ ਅਤੇ ਮੋਹਤਬਰ ਸ਼ਾਮਲ ਹੋਏ। ਆਮ ਸਿੱਖ ਸੰਗਤ ਵੀ ਉੱਥੇ ਹਾਜ਼ਰ ਸੀ। ਉੱਥੇ ਭਾਈ ਸੁੱਖਾ ਸਿੰਘ ਮਾੜੀ ਕੰਬੋ ਦੀ ਰਾਏ ਨੂੰ ਸਰਬਸੰਮਤੀ ਨਾਲ ਪ੍ਰਵਾਨ ਕਰ ਲਿਆ ਗਿਆ ਕਿ ਅੰਮ੍ਰਿਤਸਰ ਵਿਖੇ ਇੱਕ ਕਿਲ੍ਹਾ ਉਸਾਰਿਆ ਜਾਵੇ, ਜਿਸ ਦਾ ਨਾਂ ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਮ 'ਤੇ ਕਿਲ੍ਹਾ ਰਾਮ ਰੌਣੀ ਹੋਵੇਗਾ। ਯਾਤਰੀ ਤੀਜਾ: ਅਸੀਂ ਉੱਥੇ ਹੀ ਕਾਰ ਸੇਵਾ ਕਰਨ ਜਾ ਰਹੇ ਹਾਂ। ਅਸੀਂ ਸਾਰੇ ਆਪਣੇ ਹੱਥੀਂ ਕੰਮ ਕਰਨ ਵਾਲੇ ਕਿਰਤੀ ਹਾਂ। ਆਪੇ ਰਾਜ ਮਿਸਤਰੀ, ਆਪੇ ਤਰਖਾਣ ਤੇ ਆਪੇ ਹੀ ਮਜ਼ਦੂਰ। ਸਾਰੇ ਖੁਸ਼ ਹੁੰਦੇ ਹਨ।
ਯਾਤਰੀ ਪਹਿਲਾ: ਕਿਲ੍ਹਾ ਰਾਮ ਰੌਣੀ ਵਿੱਚ ਪੰਜ ਸੌ ਤੋਂ ਵੱਧ ਸਿੰਘ ਸਿਪਾਹੀਆਂ ਦੀ ਠਹਿਰ ਦਾ ਪ੍ਰਬੰਧ ਹੋਵੇਗਾ। ਸਿੱਖਾਂ ਨੂੰ ਜੰਗਾਂ ਯੁੱਧਾਂ ਸਮੇਂ ਇਸ ਕਿਲ੍ਹੇ ਦਾ ਬੜਾ ਫਾਇਦਾ ਹੋਵੇਗਾ। ਯਾਤਰੀ ਦੋ: ਸਰਬ Sikh ਸੰਗਤ ਨੇ ਇਹ ਕਿਲ੍ਹਾ ਉਸਾਰਨ ਦੀ ਮੁੱਖ ਜ਼ਿੰਮੇਵਾਰੀ ਸਰਦਾਰ ਜੱਸਾ ਸਿੰਘ ਨੂੰ ਦਿੱਤੀ ਹੈ। ਅਸੀਂ ਸਾਰੇ ਉਸ ਸਰਦਾਰ ਦੇ ਨਾਲ ਕੰਮ ਵਿੱਚ ਹੱਥ ਵਟਾਵਾਂਗੇ। ਐਨੇ ਨੂੰ ਕੁੜੀ ਅਤੇ ਰਾਮ ਕੌਰ ਬਰਤਨਾਂ ਵਿੱਚ ਲੱਸੀ ਅਤੇ ਪ੍ਰਸ਼ਾਦੇ ਲੈ ਕੇ ਆ ਜਾਂਦੀਆਂ ਹਨ। ਸਾਰੇ ਆਪਣੀਆਂ ਗੜਵੀਆਂ ਅਤੇ ਬਾਟੀਆਂ ਨਾਲ ਲੱਸੀ ਪੀਣ ਲੱਗ ਜਾਂਦੇ ਹਨ। ਕੁਝ ਪ੍ਰਸ਼ਾਦੇ ਵੀ ਛਕਦੇ ਹਨ। ਇਸੇ ਦੌਰਾਨ ਬੂਟਾ ਸਿੰਘ ਆਪਣੇ ਪਿਤਾ ਦੇ ਅੱਗੇ ਹੱਥ ਜੋੜ ਕੇ ਖੜ੍ਹ ਜਾਂਦਾ ਹੈ। ਬੂਟਾ ਸਿੰਘ: ਪਿਤਾ ਜੀ, ਮੈਂ ਵੀ ਇਸ ਜਥੇ ਨਾਲ ਅੰਮ੍ਰਿਤਸਰ ਜਾ ਕੇ ਗੁਰੂ ਘਰ ਦੀ ਸੇਵਾ ਕਰਨੀ ਚਾਹੁੰਦਾ ਹਾਂ। ਮੈਨੂੰ ਆਗਿਆ ਦਿਓ, ਮੈਂ ਉੱਥੇ ਜਾ ਕੇ ਸੇਵਾ ਕਰ ਸਕਾਂ। ਤੇਜਾ ਸਿੰਘ: ਜ਼ਰੂਰ ਜਾਓ ਪੁੱਤਰ, ਇਹ ਸਾਡੇ ਲਈ ਖੁਸ਼ੀ ਦੀ ਗੱਲ ਹੈ। ਤੇਰੇ ਬਹਾਨੇ ਸਾਡਾ ਵੀ ਜੀਵਨ ਸਫਲ ਹੋ ਜਾਊ। ਬੂਟਾ ਸਿੰਘ ਮਾਤਾ ਪਿਤਾ ਦੇ ਚਰਨ ਛੂੰਹਦਾ ਹੈ, ਭੈਣ ਨੂੰ ਪਿਆਰ ਦਿੰਦਾ ਹੈ ਅਤੇ ਕੁਝ ਚਿਰ ਲਈ ਸਟੇਜ ਦੇ ਪਿੱਛੇ ਚਲਾ ਜਾਂਦਾ ਹੈ। ਇੰਨੇ ਨੂੰ ਜਥਾ ਵੀ ਤਿਆਰ ਹੋ ਜਾਂਦਾ ਹੈ। ਬੂਟਾ ਸਿੰਘ ਅੰਦਰੋਂ ਕਹੀ ਅਤੇ ਟੋਕਰੀ ਲੈ ਕੇ ਆਉਂਦਾ ਹੈ। ਯਾਤਰੀ ਪਹਿਲਾ: ਚੰਗਾ ਸਿੰਘ ਜੀ, ਅਸੀਂ ਫਿਰ ਤੁਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਵਾਬ ਵਿੱਚ ਫਤਿਹ ਬੁਲਾਉਂਦੇ ਹਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੂਟਾ ਸਿੰਘ ਵੀ ਜਥੇ ਵਿੱਚ ਸ਼ਾਮਲ ਹੋ ਕੇ ਜਥੇ ਸਮੇਤ ਸਟੇਜ ਦੇ ਦੂਸਰੇ ਪਾਸੇ ਚਲੇ ਜਾਂਦਾ ਹੈ। ਤੇਜਾ ਸਿੰਘ, ਰਾਮ ਕੌਰ ਅਤੇ ਕੁੜੀ ਹੱਥ ਜੋੜੀ ਖੜ੍ਹੇ ਰਹਿੰਦੇ ਹਨ ਅਤੇ ਵਾਹਿਗੁਰੂ ਵਾਹਿਗੁਰੂ ਕਰਦੇ ਹਨ।